ਗੱਲ ਕੀ ਸੀ, ਅਸੀਂ ਕੋਸ਼ਿਸ਼ ਕਰਦੇ ਹਰ ਅਖਾੜੇ ਤੇ ਜਾ ਕੇ ਨਾ, ਅਸੀਂ ਸਾਡੇ ਕੋਲ 2-2.5 ਘੰਟੇ ਦਾ ਮਸਾਲਾ ਹੁੰਦਾ ਸੀ ਵੀ ਅਸੀਂ ਵੀ ਸਾਈਡ ਨਹੀਂ ਗਾਉਣਾ ਯਾਰ, ਬੀਟ ਹੀ ਗਾਉਣਾ, ਪਰ ਕਰੀਏ ਕੀ, ਹਿੱਟ ਸਾਈਡ ਹੋਏ ਸੀ।
ਹਾਂ ਹਾਂ
ਜਾਂਦੇ ਸਾਰੀ ਅਗਲਾ ਕਹਿੰਦਾ ਵੀ ਫਲਾਣਾ ਲਾ, ਤੈਨੂੰ ਕੁੜੀਆਂ ਵਿਚਾਲੇ ਖੜੀ ਦੇਖ ਕੇ ਰੀਬਨ ਗਾਣਾ ਕੱਟਿਆ।
ਹਾਂ।
ਜਮਾ ਵਿਆਹ ਦੇ ਉਲਟਾ ਗਾਣਾ ਮੇਰਾ। ਇਹ ਵਿਆਹ ਵਾਲਾ ਮੁੰਡਾ ਚਾਰ ਚਾਰ ਵਾਰੀ ਲਵਾਉਂਦਾ ਰਿਹਾ, ਦੌਰ ਇਹੋ ਜਿਹਾ ਸੀ ਉਦੋਂ।
ਬਾਈ ਮਾਹੀ ਚਾਹੁੰਦਾ ਕਿਸੇ ਹੋਰ ਨੂੰ ਵਿਆਹਾਂ 'ਚ ਸੁਣ ਲੈਂਦੇ ਸੀ।
ਬੜੇ ਵਾਰੀ, ਬੜੇ ਵਾਰੀ।
ਹੈਂ?
ਬਾਈ ਮੇਜਰ ਰਾਸਤੇ ਦਾ ਗੀਤ ਨਹੀਂ ਸੀਗਾ, ਮੈਨੂੰ ਲੈ ਜਾਓ ਰੋਂਦ ਨੂੰ ਕਾਰ ਬਣਾ ਵਾਲੀ।
ਹਾਂ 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 ਹਾਂ।
ਉਹ ਵਿਆਹ ਵਾਲੇ ਮੁੰਡੇ ਕਦੋਂ ਮੈਂ ਸੁਣਿਆ ਵੀ ਵਿਆਹ ਆਪ ਲਵਾਇਆ ਗਾਣੇ 'ਚ, ਆਪਣੀ ਜਿਹੜੀ ਵੀਡੀਓ 'ਚ ਵਿਆਹ ਵਾਲੀ 'ਚ ਵੀ ਉਹ ਲਾਇਆ ਯਾਰ।
ਅੱਛਾ ਅੱਛਾ।
ਪਤਾ ਲੋਕ ਸੀਗੇ ਆਪਣੇ ਭੋਲੇ, ਪਿਆਰ ਸੀਗਾ ਵੀ ਮੇਰੇ ਗੀਤਾਂ ਨਾਲ, ਵੀ ਆਹ ਗੀਤਾਂ ਦੇ ਬੋਲ ਆਪਣੇ ਬਸੇ ਹੋਏ ਸੀ ਉਹਨਾਂ।
ਹਾਂ ਬਿਲਕੁਲ। ਫਿਰ ਬਈ ਅਖਾੜਿਆਂ ਦਾ ਕਦੋਂ ਉਹ ਗੀਤ ਤੋਂ ਬਾਅਦ ਫਿਰ ਅਖਾੜਿਆਂ ਦਾ ਵੀ ਦੌਰ?
ਨਾਲ ਦੀ ਨਾਲ ਬਾਈ ਜੀ, ਨਾਲ ਦੀ ਨਾਲ ਮੈਂ ਜਦੋਂ ਆਪਣਾ ਟੇਪ ਹੋ ਗਈ ਹਿੱਟ, ਫਿਰ ਮੇਰੇ ਨਾਲ ਮੈਂ ਸ਼ੁਰੂ ਕੀਤਾ ਅਖਾੜਾ, ਫਿਰ ਮੇਰੇ ਨਾਲ ਮੰਡੀ ਕਲਾਂ ਤੋਂ ਬਾਈ ਬੀਨਾ ਸਾਗਰ, ਮਲਾਪ ਚਮਕ, ਇਹ ਮੇਰੇ ਨਾਲ ਹੁੰਦੇ।
ਹੂੰ ਹੂੰ ਹੂੰ
ਉਦੋਂ ਦੇਖ ਦੌਰ ਕਿਹੋ ਜਿਹਾ ਸੀਗਾ, ਮਾਨਸਾ ਦੇ ਸਾਜੀ ਹੁੰਦੇ ਮੇਰੇ ਨਾਲ।
ਜੀ।
ਪਹਿਲੇ 10 ਵੀ ਅਖਾੜਾ ਜਦੋਂ ਆਪਣਾ ਸੰਘਰਸ਼ ਸ਼ੁਰੂ ਕੀਤਾ, ਪਹਿਲਾਂ ਮਾਨਸਾ ਸਾਜੀ ਆਪਣੇ ਨਾਲ ਲੈ ਕੇ ਆਉਣੇ, ਫਿਰ ਮੰਡੀ ਕਲਾਂ ਤੋਂ ਬਾਈ ਉਹਨਾਂ ਨੂੰ ਬਿਠਾਉਣਾ ਨਾਲ।
ਹਾਂ। ਅੱਛਾ। ਹਾਂ।
ਮਤਲਬ ਜੇ ਅਖਾੜਾ ਸ਼ੁਰੂ ਕਰਨਾ 12 ਵਜੇ, ਮੈਂ 6 ਵਜੇ ਚੱਲਦਾ ਉੱਥੋਂ ਘਰੋਂ।
ਅੱਛਾ,
ਹਾਂ, ਫਿਰ ਹੌਲੀ ਹੌਲੀ ਮਤਲਬ ਕਿ ਜਿਵੇਂ ਕੰਮ ਵੱਧ, ਹਾਂ, ਫਿਰ ਆਪਣਾ ਕੰਮ ਵੱਧਦਾ ਗਿਆ।
ਇਹ ਸਾਰਾ ਤੁਸੀਂ ਕਰਨਾ ਵੀ ਤੁਸੀਂ ਸ਼ੁਰੂ ਹੁੰਦੇ ਫਿਰ ਸਾਰਿਆਂ ਨੂੰ ਬਿਠਾ ਕੇ ਫਿਰ ਲੈ ਕੇ ਜਾਣਾ। ਹਾਂ।
ਫਿਰ ਜਿਵੇਂ ਜਿਵੇਂ ਅਖਾੜੇ ਜ਼ਿਆਦੇ ਪੈਣ ਲੱਗ ਗਏ, ਜਿਵੇਂ ਹਰ ਸੀਜ਼ਨ ਦੇ 150 ਅਖਾੜਾ, ਫਿਰ ਮਤਲਬ ਕਿ ਮੁੰਡੇ ਆਪ ਆਉਣ ਲੱਗ ਗਏ।
ਹੂੰ ਹੂੰ। ਇਹ ਦੌਰ ਵੀ ਰਿਹਾ ਤੁਹਾਡੇ ਨਾਲ ਵੀ ਜਿਵੇਂ ਦਿਨ ਦੇ ਦੋ ਦੋ ਤਿੰਨ ਤਿੰਨ ਕਿੰਨੇ ਕੁ ਵੱਧ ਤੋਂ ਵੱਧ ਕੋਈ ਕਿੰਨੇ ਦਿਨ ਇੱਕ ਦਿਨ ਦੇ ਕਿੰਨੇ?
ਵਿਆਹਾਂ ਦੇ ਐਂ ਵੀ ਜੇ ਸ਼ਾਮ ਦਾ ਤਾਂ ਫਿਰ ਤਾਂ ਬੰਦਾ ਲਾ ਸਕਦਾ ਵੀ ਸ਼ਾਮ ਦਾ ਵਿਆਹ ਹੋ ਗਿਆ, ਸਵੇਰ ਦਾ ਵਿਆਹ ਹੋ ਗਿਆ।
ਹੂੰ ਹੂੰ
ਦਿਨੇ ਜਿਵੇਂ ਟੂਰਨਾਮੈਂਟ ਤੇ ਕੋਈ ਇਹਦੀ ਲਾਉਣੀ ਹਾਜ਼ਰੀ ਘੰਟਾ ਤੋਂ ਜਿਵੇਂ 10-20 ਮਿੰਟ ਲਾਉਣੇ, ਉਹ ਬੰਦਾ ਲਾ ਸਕਦਾ।
ਹੂੰ
ਜੇ ਅਗਰ ਬੰਦਾ ਚਾਰ ਅਖਾੜੇ ਲਾਏ ਜੀ, ਉਹ ਤਾਂ ਹੋ ਨਹੀਂ ਸਕਦਾ ਬਾਈ, ਹਨਾ।
ਹੂੰ।
ਕੋਈ ਵਿਆਹ ਦਾ 12-1 ਵਜੇ ਪ੍ਰੋਗਰਾਮ ਸ਼ੁਰੂ ਹੁੰਦਾ, ਜੇ ਰਾਤ ਦਾ ਹੋਵੇ ਫਿਰ ਬੰਦਾ ਲਾ ਸਕਦਾ।
ਬਿਲਕੁਲ। ਫਿਰ ਤੁਹਾਡੇ ਕਿੰਨੇ ਰਹੇ
ਲਾਏ ਨਹੀਂ, ਜਿਵੇਂ ਤਿੰਨ ਤਿੰਨ ਪ੍ਰੋਗਰਾਮ ਲਾਏ ਨੇ ਮੈਂ, ਹਾਂ ਤਿੰਨ ਲਾਏ ਨੇ।
ਇੱਕ ਦਿਨ ਦੇ?
ਜਿਵੇਂ ਇੱਕ ਟੂਰਨਾਮੈਂਟ ਤੇ ਹੋ ਗਿਆ, ਹਾਜ਼ਰੀ ਲਾਉਣੀ ਹੈ, ਇੱਕ ਦਿਨ ਦਾ, ਇੱਕ ਰਾਤ ਦਾ।
ਹੂੰ।
ਟੋਟਲ ਅਖਾੜੇ ਹੈ ਅੰਦਾਜ਼ਾ ਕਿੰਨੇ ਲੱਗੇ ਹੋਣਗੇ?
ਟੋਟਲ ਛੋਟੇ ਵੀਰ ਉਦੋਂ ਮੈਨੂੰ ਲੱਗਦਾ ਸਾਲ ਦਾ ਲੱਗ ਜਾਂਦਾ ਸੀ, ਮਤਲਬ ਕਿ 100 ਅਖਾੜਾ ਦਾ।
100 ਅਖਾੜਾ।
100, ਹਾਂ।
ਭਾਈ ਇਹ ਜਿਵੇਂ ਹੁਣ ਤਾਂ ਇਹ ਸੀਨ ਹੋ ਗਿਆ ਨਾ ਵੀ ਸਾਜ਼ੀਆਂ ਦੇ ਲਈ ਅਲੱਗ ਗੱਡੀ ਪਹਿਲਾਂ ਆਉਂਦੀ ਆ, ਉਹ ਸਾਜੀ ਪਹਿਲਾਂ ਘੰਟਾ ਵਜਾਈ ਜਾਂਦੇ ਆ। ਜਿਵੇਂ ਤੁਸੀਂ ਕਿਹਾ ਵੀ ਤੁਸੀਂ ਜਾਂਦੇ ਹੁੰਦੇ ਸੀ ਸਾਰਿਆਂ ਨੂੰ ਚੱਕਣ ਦੇ, ਇੱਕੋ ਗੱਡੀ ਤੇ ਹੀ ਸਾਰੇ ਚੱਲ ਜਾਂਦੇ?
ਉਹਦੇ ਇੱਕੋ ਇੱਕ ਹੁਣ ਇੱਕ ਹੁੰਦੀ ਸੀ ਬਈ, ਉਹ ਆਪਣੇ ਚਾਰ ਬੰਦੇ ਹੁੰਦੇ ਸੀ, ਛੋਟੀ ਸਾਊਂਡ ਹੁੰਦੀ ਸੀ, ਇੱਕ ਮਾਈਕ ਹੁੰਦਾ ਸੀ ਹੈਂ। ਉਦੋਂ ਬਾਅਦ ਆਪਣਾ ਸਿਸਟਮ ਵੱਡਾ ਹੋ ਗਿਆ, ਸਾਊਂਡਾਂ ਵੱਡੀਆਂ ਹੋ ਗਈਆਂ।
ਹੂੰ ਹੂੰ।
ਹੁਣ ਸੁਣਦਾ ਸਾਊਂਡ ਵਾਸਤੇ ਬੱਸ ਜਾਂਦੀ ਹੈ।
ਹਾਂ, ਬੱਸ ਜਾਂਦੀ ਆ ਵੱਡੀ ਉਹ।
ਜਦੋਂ ਮੈਂ ਹੁਣ ਆਇਆ ਨਾ ਦੁਬਾਰੇ, ਮੈਂ ਦੁਬਾਰੇ ਸ਼ੁਰੂ ਕੀਤਾ ਹੈ ਕੰਮ, ਤੇ ਮੈਂ ਹੁਣ ਚਾਰ ਪੰਜ ਅਖਾੜੇ ਲਾਏ ਨੇ ਆ ਕੇ।
ਹਾਂ ਹਾਂ। ਹੂੰ ਹੂੰ
ਤੇ ਜਦੋਂ ਮੈਨੂੰ ਪੁੱਛਿਆ ਵੀ ਸਾਊਂਡ, ਕਹਿੰਦੇ ਸਾਊਂਡ ਤਾਂ ਬਾਈ ਉੱਥੋਂ ਆ ਗਈ ਫਲਾਣੇ ਥਾਂ ਤੋਂ, ਕਿੰਨੇ ਪੈਸੇ?
ਹੂੰ।
ਕਹਿੰਦੇ 25,000 ਰੁਪਈਆ।
ਅੱਛਾ।
ਅਸੀਂ ਤਾਂ 25 ਅਖਾੜੇ ਵੀ ਲਾਏ ਨੇ ਉਦੋਂ, ਠੀਕ ਹੈ ਹਨਾ।
ਹਾਂ ਹਾਂ
ਮਤਲਬ ਫਿਰ ਜਿਵੇਂ ਹੁਣ ਫੋਨ ਆਉਂਦੇ ਆ ਪਿਆਰ ਕਰਨ, ਹੁਣ ਸਿਸਟਮ ਹੀ ਚੇਂਜ ਹੋ ਗਿਆ।
ਹਾਂ। ਜਾ ਬਾਈ।
Thank you ਛੋਟੇ ਵੀਰ।
ਅੱਛਾ ਬਾਈ, ਫੋਨ ਆਉਂਦੇ ਹੁਣ।
ਤੇ ਹੁਣ ਬਾਈ ਹੁਣ ਤਾਂ ਮਤਲਬ ਕਿ 60,000 ਰੁਪਇਆ ਆਪਣਾ ਖਰਚਾ ਹੁਣ।
ਹਾਂ।
ਸਾਡਾ ਆਪਣਾ ਮੁੰਡਿਆਂ ਦੀ ਪੇਮੈਂਟ ਵੱਧ ਗਈ, ਕਿਉਂਕਿ ਆਪਣਾ ਖਰਚੇ ਵੱਧ ਗਏ ਬਾਈ।
ਹੂੰ ਹੂੰ
ਹੁਣ ਖਰਚਾ ਹੈਗਾ ਹੁਣ।
60,000 ਰੁਪਏ ਦਾ ਖਰਚਾ ਹੀ ਹੋ ਗਿਆ।
ਹੂੰ
ਹੁਣ ਮੇਰੇ ਚਾਰ ਪ੍ਰੋਗਰਾਮ ਐਸੇ ਕਰਕੇ ਆਪਣਾ ਮਿਸ ਹੋ ਗਏ।
ਹੂੰ
ਠੀਕ ਹੈ, ਹਾਲਾਂਕਿ ਹੁਣ ਬਾਈ ਜੀ ਕਰਦੇ ਆ, ਮੈਂ ਨਹੀਂ ਕਰਦਾ ਪ੍ਰੋਗਰਾਮ, ਬਾਈ ਭਿੰਦਰ ਕਰਦਾ।
ਹੂੰ ਹੂੰ ਹੂੰ।
ਚਾਰ ਪ੍ਰੋਗਰਾਮ ਇਸੇ ਕਰਕੇ ਮਿਸ ਹੋ ਗਏ, ਖਰਚਾ ਨਹੀਂ ਭਰਿਆ ਗਿਆ।
ਹਾਂ
ਮਤਲਬ ਕਿ ਇੰਨਾ ਖਰਚਾ ਹੋ ਸਕਦਾ ਮੇਲੇ ਵਾਲੇ ਜਿਵੇਂ 40 35-40 ਹਜ਼ਾਰ ਦੀ ਰੇਂਜ ਹੁੰਦੀ ਹੈ, ਹਨਾ।
ਬਿਲਕੁਲ।
ਫਿਰ ਬਾਈ ਕਹਿੰਦਾ ਨਹੀਂ ਪੱਲਿਓਂ ਪਾਉਣੇ ਪੈਣਗੇ।
ਹੂੰ।
ਨਹੀਂ, ਉਹ ਤਾਂ ਹੈਗਾ ਹੀ ਹੈ ਬਈ, ਇਹ ਤਾਂ ਮਤਲਬ ਇੱਕ ਗੱਲ ਇਹ ਹੈ ਵੀ ਜਿਵੇਂ ਬੜਾ ਤਾਮਝਾਮ ਵੱਧ ਗਿਆ। ਇੱਕ ਹੋਰ ਵੀ ਚੱਕਰ ਆ, ਤੁਸੀਂ ਤਾਂ ਜਿਵੇਂ ਗਾ ਲੈਂਦੇ ਹੋ, ਤੁਸੀਂ ਤਾਂ ਪੁਰਾਣੇ ਕਲਾਕਾਰ ਹੋ।
ਹੂੰ ਹੂੰ
ਕਈਆਂ ਤਾਂ ਮੈਂ ਵਿਆਹਾਂ 'ਚ ਦੇਖਿਆ ਵੀ ਮਿਊਜ਼ਿਕ ਹੀ ਇੰਨੀ ਤੇਜ਼ ਵੱਜੀ ਜਾਂਦਾ ਹੁੰਦਾ, ਕਲਾਕਾਰ ਤੇ ਆਵਾਜ਼ ਹੀ ਮਾੜੀ ਮੋਟੀ ਸਮਝ ਆਉਂਦੀ, ਮਤਲਬ ਉਹ ਇੰਨਾ ਐ ਲੱਗਦਾ ਹੁੰਦਾ ਜਿਵੇਂ YouTube ਤੋਂ ਗਾਣਾ ਸੁਣ ਰਿਹਾ ਤੇ ਜਿਵੇਂ ਸਾਹਮਣੇ ਨਹੀਂ, ਆਮ ਖਾੜੇ ਦਾ ਤੇ ਟੇਪ ਦਾ ਤਾਂ ਬਹੁਤ ਫਰਕ ਹੁੰਦਾ।
ਬਈ ਸਾਊਂਡ ਵੱਡੀ ਹੋ ਗਈ ਨਾ, ਸਪੀਕਰ ਵੱਡੇ ਹੋ ਗਏ ਹੁਣ ਬਹੁਤ ਜ਼ਿਆਦੇ, ਬਹੁਤ ਜ਼ਿਆਦਾ, ਬਹੁਤ
ਹਾਂ, ਉਡਾਉ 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 ਉਡਾਉ, ਇੱਕ ਸਾਜ਼ ਵੀ ਬਹੁਤ ਵੱਧ ਗਈ ਅੱਗੇ ਨਾਲੋਂ।
ਬਾਈ ਖਾਓਗੇ ਕੀ, ਮਿੱਠਾ ਕਿ ਨਮਕੀਨ?
ਜ਼ਿਆਦਾ।
ਬਾਲੂਸ਼ਾਹੀ ਆ।
ਮੱਠੀ ਹੈ ਕਿ ਮੱਠੀ ਦੇ ਦੇ ਅੱਧੀ ਕੁ ਬਾਈ।
ਮੱਠੀ ਮੱਠੀ ਅੱਧੀ ਦੇ ਦੇ, ਛੋਟੀ ਮੱਠੀ ਦੇ ਦੇ।
ਮੱਠੀ ਮੱਠੀ ਦੇ ਦੇ ਆ ਚੂ ਉਹ ਦੇ ਦੇ, ਮੱਠੀ ਦੇ ਦੇ। ਹਾਂ ਬਾਈ, ਕਿਵੇਂ ਲੱਗੀ ਚਾਹ, ਕਿਵੇਂ ਆ?
ਬਹੁਤ ਵਧੀਆ ਸਵਾਦ ਆ ਗਿਆ।
ਘੈਂਟ ਆ।
ਜਿੱਥੇ ਬੈਠੇ ਆ ਉਹੀ ਚਾਹ ਹੈ। ਸੱਚੀ ਗੱਲ ਹੈ, ਜਿਹੋ ਜਿਹਾ ਮਾਹੌਲ ਹੈ ਕੋਈ ਚਾਹ ਹੈਗੀ।
ਹਾਂ ਓਏ ਸਹੀ ਚੱਲ।
ਖੇਤਾਂ 'ਚ ਮੈਂ ਤਾਂ ਆਪ ਬਹੁਤ ਪੀਤੀ ਹੈ, ਕੰਮ ਵੀ ਕੀਤੇ ਖੇਤਾਂ 'ਚ,
ਹੂੰ ਹੂੰ। ਵਾਹੀ ਬੂਹੀ ਫਿਰ।
ਰਾਤ ਨੂੰ ਪਾਣੀ ਵੀ ਲਾਇਆ, ਆਪਣਾ ਕਣਕ ਵੀ ਵੱਢੀ ਹੈ।
ਹਾਂ। ਅੱਛਾ, ਨਹੀਂ ਫਿਰ ਕਲਾਕਾਰ ਬਣਨ ਤੋਂ ਬਾਅਦ ਵੀ?
ਹਾਂ, ਪਿੰਡ ਮਾਹੀ ਨੰਗਲ ਨਹੀਂ, ਪਹਿਲਾਂ ਪਹਿਲਾਂ ਅਸਲ ਵਿੱਚ ਪਿੰਡ ਹੁੰਦੇ ਜਦੋਂ ਮਾਹੀ ਨੰਗਲ ਤੇ ਬਸ ਫਿਰ
ਪਹਿਲਾਂ। ਹੂੰ। ਹਾਂਜੀ।
ਮਾਹੀ ਨੰਗਲ ਮਤਲਬ ਕਿ ਕੀਤੇ ਖੇਤੀਬਾੜੀ ਕੀਤੀ ਹੈ।
ਅੱਛਾ।
ਹੂੰ, ਰਾਤ ਨੂੰ ਪਾਣੀ ਵੀ ਲਾਏ ਨੇ।
ਹੂੰ। ਕਦੋਂ ਤੁਸੀਂ ਫਿਰ ਪਿੰਡ ਕਦੋਂ ਛੱਡਿਆ ਸੀ ਬਾਈ?
20-25 ਆਪਣਾ ਪਰਸੈਂਟ ਤਾਂ ਰਾਤ ਨੂੰ ਪਾਣੀ ਲਾਉਣ ਕਰਕੇ ਵੀ ਕਲਾਕਾਰ ਬਣਿਆ ਮੈਂ।
ਕਿਵੇਂ?
ਕਿਵੇਂ
ਸਾਡੇ ਨਾਲ ਆਪਣਾ ਬਖਤੂ ਵਾਲਾ ਖੇਤ ਹੁੰਦਾ, ਉਹ ਮੈਨੂੰ ਪਾਣੀ ਵੇਖਣ ਲਾ ਆਉਂਦੇ ਕਿਆਰੇ ਕਿਆਰੇ ਆਪਣਾ ਨਹਿਰ ਲੰਘਦੀ ਨਾਲ, ਤੇ ਟਾਈਮ ਹੁੰਦਾ ਰਾਤ ਨੂੰ 2 ਵਜੇ ਦਾ।
ਅੱਛਾ। ਹਾਂ ਹਾਂ ਹਾਂ। ਅੱਛਾ।
ਡਰ ਲੱਗਦਾ?
ਉਹ ਰਾਤ ਨੂੰ ਤਰ੍ਹਾਂ ਤਰ੍ਹਾਂ ਦੀ ਆਵਾਜ਼ਾਂ ਆਉਂਦੀਆਂ ਸੀ, ਮੈਂ ਫਿਰ ਉਹ ਚੱਲ ਪੈਂਦਾ।
ਹਾਂ।
ਉਹ ਹੁੰਦੀਆਂ ਕਲੀਆਂ, ਰਾਤਾਂ ਨਿੱਕੀਆਂ ਤੇ ਯਾਰ ਬਥੇਰੇ, ਕੀਦਾ ਕੀਦਾ ਮਾਣ
ਹਾਂ
ਅੱਛਾ।
ਰੱਖ ਲਾ। ਉਹ ਸਾਡਾ ਸੀਰੀ ਹੁੰਦਾ ਇੱਕ,
ਹਾਂ
ਹਾਂ,
ਉਹ ਮੈਨੂੰ ਕਹਿੰਦਾ ਛੋਟੇ ਭਾਈ ਬੜੀ ਵਧੀਆ ਆਵਾਜ਼ ਹੈ।
ਹਾਂ।
ਮੈਂ ਭਰਾ ਮੈਂ ਗਾਣੇ ਕਰਕੇ ਨਹੀਂ ਬੋਲਦਾ, ਮੈਨੂੰ ਡਰ ਲੱਗਦਾ।
ਅੱਛਾ, ਅੱਧਾ ਕਲਾਕਾਰ ਤਾਂ ਉਹਨੇ ਹੀ ਬਣਾਇਆ ਫਿਰ।
ਮੈਂ ਅੱਧਾ ਨਹੀਂ, ਮਤਲਬ ਕਿ ਪਿੰਡ ਹੁਣ ਪਿੰਡ ਮੇਰਾ ਹਲਣਾ ਮਾਹੀ ਨਾਲ ਬਹੁਤ ਪਿਆਰੇ ਸਾਰੇ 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 ਭਰਾ ਹੀ, ਚਾਚੇ ਤਾਏ, ਪੂਰਾ
ਇਹ ਕਾਹੀ ਨਾ।
ਹੂੰ ਹੂੰ
ਪਿੰਡ ਹੀ। ਪਿੰਡ ਨੇ ਮੈਨੂੰ ਬਹੁਤ ਕਲਾਕਾਰ, ਜਦੋਂ ਵੀ ਪਿੰਡ 'ਚ ਕੋਈ ਫੰਕਸ਼ਨ ਹੋਣਾ ਮੈਂ ਗਾਣਾ ਗਾਉਣਾ ਹੁੰਦਾ ਸੀ, ਹਨਾ। ਫਿਰ ਇਲਾਕੇ ਦੇ ਪਿੰਡਾਂ 'ਚ ਕੋਈ ਵੀ ਖੜਾ ਆਉਂਦਾ ਤੇ ਮੈਨੂੰ ਲੈ ਕੇ ਜਾਂਦੇ ਸੀ।
ਹੂੰ ਹੂੰ। ਅੱਛਾ।
ਹਾਂ, ਕਿਹੜਾ ਮੇਰੇ ਯਾਦ ਆ ਸਾਡੇ ਪਿੰਡ ਗਵਾਂਢ ਪਿੰਡ ਆਪਣਾ ਪਿੰਡ ਆਪਣਾ ਲਾ ਲਿਆਣਾ, ਉੱਥੇ ਆਇਆ ਸੀ ਸੀਤਲ ਸਿੰਘ ਸੀਤਲ, ਉਹ ਦੋ ਕੁੜੀਆਂ ਨਾਲ ਲੈ ਕੇ ਆਇਆ।
ਹੂੰ। ਅੱਛਾ ਜੀ। ਅੱਛਾ।
ਉਹ ਸੀ ਸਾਡੇ ਵਿਆਹ ਸਾਡੇ ਸੀਗਾ ਜਾਣ ਪਛਾਣ 'ਚ, ਪਰ ਮੈਂ ਨਹੀਂ ਗਿਆ ਸੀ ਤੇ ਉਹ ਮੇਰੇ ਫਾਦਰ ਸਾਹਿਬ ਗਏ ਸੀ।
ਹੂੰ। ਅੱਛਾ। ਹੂੰ
ਮੇਰੇ ਯਾਰ ਅਸੀਂ ਖੇਤ ਨਾ ਸਰੋਂ ਗਾਹੀ ਜਾਂਦੇ ਸੀ, ਉਦੋਂ ਵਾਹੁੰਦੇ ਹੁੰਦੇ ਸਰੋਂ, ਹਨਾ।
ਹਾਂ ਹਾਂ। ਹੂੰ।
ਸਰੋਂ ਗਾਹੇ ਜਾਈਏ ਅਸੀਂ ਤੇ ਮੇਰੇ ਕੁੜਤਾ ਪਜਾਮਾ ਤੇ ਆਪਣਾ ਪਰਨਾ ਬੰਨਿਆ ਸੀ।
ਹੂੰ।
ਤੇ ਭਾਈ ਆ ਗਏ ਮੇਰੇ ਯਾਰ ਦੋਸਤ, ਚੱਲ ਵੀ ਕਹਿੰਦੇ, ਮੈਨੂੰ ਉਹ ਵੀ ਬਿਠਾ ਕੇ ਲੈ ਗਏ।
ਅੱਛਾ ਅੱਛਾ। ਹੂੰ।
ਉੱਥੇ ਤੋਂ ਮੈਂ ਜੀ ਗਾਇਆ ਜਾ ਕੇ, ਇੱਕ ਗੀਤ ਗਾਇਆ ਜੀ, ਤੇ ਬਰਾਤ ਵਾਲੇ ਮੈਨੂੰ ਪੈਸੇ ਦੇਣ ਲੱਗ ਗਏ ਨਾ, 700 ਕਿ 800 ਬਣਿਆ ਉੱਥੇ ਮੈਨੂੰ ਲੱਗਦਾ।
ਹੂੰ। ਅੱਛਾ। ਹਾਂ।
ਤੇ ਮੈਨੂੰ ਕਹਿੰਦੇ ਵੀ ਹੋਰ ਗਾ।
ਹੂੰ।
ਫਿਰ ਉਹ ਆਪਣਾ ਸੀਤਲ ਸਿੰਘ ਸੀਤਲ ਬੋਲਿਆ ਉੱਥੇ ਮੈਂ ਕਹਿੰਦਾ ਮੈਨੂੰ ਪਤਾ ਹੁੰਦਾ ਵੀ ਤੁਹਾਡੇ ਪਿੰਡ ਜਵਾਕ ਹੈਗਾ ਯਾਰ ਗਾਉਣ ਵਾਲਾ, ਵੀ ਮੈਂ ਦੋ ਤਾਂ ਨਾਲ ਨਾਲ ਨਾ ਲਿਆਉਂਦਾ, ਵੀ ਖਰਚਾ ਪਿਆ ਮੈਨੂੰ ਵੱਧ, ਹਨਾ।
ਹੂੰ। ਹੂੰ। ਅੱਛਾ। ਹਾਂ ਹਾਂ।
ਉਹ ਇਹੋ ਜਿਹਾ ਮਾਹੌਲ ਸੀਗਾ ਉਦੋਂ।
ਹੂੰ।
ਪਹਿਲੀ ਕਮਾਈ ਇਹੀ ਸੀ ਕਿ ਕੋਈ ਪਹਿਲਾਂ ਵੀ ਕਦੇ ਹੋਈ ਹੈ?
ਉਹੀ ਸੀ ਬਾਈ ਬੱਲੀ ਵਿਆਹ ਮੂੰਹ ਤੇ ਗਾਉਣਾ।
ਪਹਿਲੀ ਉਹ ਕਮਾਈ। ਖੁਸ਼ੀ ਤਾਂ ਹੁੰਦੀ ਉਹ, ਮਤਲਬ ਇੱਕ ਬੱਚਾ ਉਹਦਾ
ਉਹ ਸਕੂਨ ਕਿੰਨਾ ਕੁ ਦਿੰਦੀ ਸੀ?
ਬਹੁਤ ਬਹੁਤ।
ਤਾਂ ਤੁਸੀਂ ਬੱਚੇ ਹੀ ਸੀ।
ਉਦੋਂ ਖੁਸ਼ੀ ਇਹ ਸੀਗੀ, ਜਿਵੇਂ ਸਾਡਾ ਆਪਣਾ ਸਰਕਲ ਹੁੰਦਾ ਸੀਗਾ ਦੋਸਤਾਂ ਦਾ, ਪਹਿਲਾਂ ਆਪੇ ਸ਼ੁਰੂ ਕਰਨੇ ਉਹਨਾਂ ਨੇ, ਠੀਕ ਹੈ, ਮੁੜ ਕੇ ਜਿਵੇਂ ਮੈਨੂੰ 500-700 ਬਣ ਗਿਆ, 200-300 ਮੈਨੂੰ ਦੇ ਕੇ ਬਾਕੀ ਲੈ ਜਾਂਦੇ।
ਹੂੰ। ਹਾਂ, ਅੱਛਾ। ਹਾਂ। ਹਾਂ।
ਜਿਵੇਂ ਇੱਥੇ ਆਪਾਂ ਬੈਠੇ ਹਾਂ, ਖੇਤ ਜਾ ਕੇ ਉਹ ਆਪਣਾ ਕੜਛੀ ਕੁੜਛੀ ਮਾਰ ਲੈਂਦੇ ਸੀ
ਹਾਂ। ਅੱਛਾ ਅੱਛਾ, ਪਹਿਲਾਂ ਸ਼ੁਰੂ ਆਪ ਕਰਦੇ।
ਆਪ।
ਉਹ ਜਿਵੇਂ <clears throat> ਮਤਲਬ ਲੋਕਾਂ ਨੂੰ ਹੌਸਲਾ ਹੋ ਜਾਂਦਾ ਵੀ ਯਾਰ ਦੇਣੇ ਸ਼ੁਰੂ ਕਰ ਗਏ ਹੁਣ, ਵੀ ਲੈਣ ਲੱਗ ਗਏ ਹਨਾ, ਇਹ ਚੀਜ਼ ਆ।
ਬਿਲਕੁਲ ਬਿਲਕੁਲ। ਹੂੰ।
ਤੇ ਜਿਵੇਂ ਤੁਸੀਂ ਕਿਹਾ ਵੀ ਪਹਿਲੀ ਕਮਾਈ ਹੋ ਗਈ, ਕੋਈ ਇਹੋ ਜੀ ਕਮਾਈ ਵੀ ਜਿਹੜੀ ਤੁਸੀਂ ਆਮ ਤੌਰ ਤੇ ਵੀ ਹੁੰਦਾ ਆਪਾਂ ਇਹ ਕਹਾਂ ਵੀ ਆਹ ਚੀਜ਼ ਯਾਰ ਸਾਂਭ ਕੇ ਰੱਖਣੀ ਹੈ ਜ਼ਿੰਦਗੀ ਭਰ, ਜਿਵੇਂ ਤੁਸੀਂ ਮਾਨਕ ਸਾਹਿਬ ਦੀ ਫੋਟੋ ਕਿਹਾ, ਕੋਈ ਇਹੋ ਜੀ ਨਿਸ਼ਾਨੀ, ਕੋਈ ਇਹੋ ਜੀ ਕਮਾਈ ਨਾਲ ਰਿਲੇਟਡ ਇਹੋ ਜਿਹੀ ਕੋਈ ਹੋਰ ਯਾਦਗਾਰ ਹੈ ਜੀ, ਅਜਿਹੀ ਯਾਦਗਾਰ ਹੋਵੇ, ਅਜਿਹਾ ਕੁਝ ਮਿਲਿਆ ਹੋਵੇ?
ਕੁਝ ਮਿਲਿਆ ਹੋਵੇ ਐਸਾ ਐਸਾ ਕੋਈ ਯਾਦ ਜਿਹੜੀ ਅੱਜ ਵੀ ਚੇਤੇ ਕਰਦੇ ਹੋ?
ਅਸਲ ਵਿੱਚ ਨਾ ਸ਼ੁਰੂ ਜ਼ਮਾਨੇ 'ਚ ਇਹ ਗੱਲ ਇਹ ਉਦੋਂ ਆਈਆਂ ਸੀਗੀਆਂ, ਆਉਂਦੀਆਂ ਹੁੰਦੀਆਂ ਸੀਗੀਆਂ ਵੀ ਯਾਰ ਜਿਹੜੀ ਜਾਇਦਾਦ ਹੈ ਜਾਂ ਸਮਾਨ ਹੈ, ਹਨਾ, ਇਹ ਤਾਂ ਆਪਣਾ ਰਹਿਣਾ ਇੱਥੇ ਹੀ ਹੈ,
ਹੂੰ। ਹੂੰ। ਹੂੰ।
ਹਾਂ,
ਬਿਲਕੁਲ ਬਿਲਕੁਲ।
ਹਨਾ। ਜੇ ਜ਼ਮੀਨ ਵੀ ਹੈ, ਜਿੰਨਾ ਜਿੰਨਾ ਚਿਰ ਆਪਾਂ ਜਿਉਂਦੇ ਹਾਂ, ਓਨਾ ਚਿਰ ਆਪ ਨੂੰ ਦੇਖਦੇ ਹਾਂ ਆਪਾਂ ਆਪਣੀ ਹੈ, ਬਾਅਦ 'ਚ ਪਤਾ ਨਹੀਂ ਕੀ ਹੋਣਾ ਕੀ ਨਹੀਂ ਹੋਣਾ ਨਾ।
ਹੂੰ। ਬਿਲਕੁਲ। ਹੂੰ।
ਕੁਝ ਚੀਜ਼ਾਂ ਹੈਗੀਆਂ, ਜਿਵੇਂ ਜਦੋਂ ਅਸੀਂ ਬਾਹਰ ਸ਼ੋਅ ਕਰਨ ਗਏ ਹਾਂ ਆਪਣਾ ਕੈਨੇਡਾ, ਉੱਥੇ ਮੈਨੂੰ ਮੇਰਾ ਨਾਂ ਲਿਖਾ ਕੇ ਮੈਨੂੰ ਸੋਨੇ ਦਾ ਆਪਣਾ ਕੈਂਠਾ ਪਾਇਆ ਸੀ।
ਹੂੰ।
ਅੱਛਾ,
ਕੈਨੇਡਾ ਦੇ ਵਿੱਚ?
ਹਾਂ, ਕੈਨੇਡਾ, ਉਸ ਸੰਭਾਲਿਆ ਹੋਇਆ ਮੈਂ।
ਕਿਆ ਬਾਤ ਹੈ।
ਜਾਂ ਘੜੀਆਂ, ਜਿਵੇਂ ਆਹ ਘੜੀ ਮੈਨੂੰ ਕਿਸੇ ਨੇ ਭਰਾ ਨੇ ਤੋਹਫਾ ਦਿੱਤਾ ਹੁਣੀ, ਇਹ ਤਾਂ ਮਤਲਬ 2 ਮਹੀਨੇ ਪਹਿਲਾਂ ਹੀ।
ਗਿਫਟ। ਹੂੰ। ਹੂੰ। ਹੂੰ।
ਤੇ ਇਹ ਚੀਜ਼ਾਂ ਹੈਗੀਆਂ। ਤੇ ਬਾਕੀ ਮੈਂ ਉਹ ਤੋਂ ਰੱਬ ਤੋਂ ਫੈਮਿਲੀ ਸੁੱਖ ਮੰਗਦਾ ਹੁੰਦਾ।
ਹੂੰ। ਇਹ ਵੱਡੀ ਗੱਲ ਹੈ।
ਹਾਂ, ਵੀ ਆਪਣੇ ਆਪ ਵੀ ਸੁੱਖ ਸ਼ਾਂਤੀ ਰਹੇ, ਭਰਾਵਾਂ ਦੀ ਸੁੱਖ ਸ਼ਾਂਤੀ ਰਹੇ।
ਹੂੰ।
ਜਾਇਦਾਦ ਤਾਂ ਬਾਈ ਮੇਰੀ ਜਿਹੜੀ ਮੇਰੀ ਲਾਈਫ ਆ ਹੁਣ ਤੱਕ ਦੀ, ਬਹੁਤ ਕੁਛ ਗਿਆ, ਬਹੁਤ ਕੁਛ ਆਪਣਾ ਆਇਆ,
ਹੂੰ।
ਬਹੁਤ ਕੁਛ ਆਇਆ, ਬਹੁਤ।
ਖੁਸ਼ੀ ਬਹੁਤ ਕੁਛ ਗਿਆ ਤੇ ਆਇਆ ਵੀ ਬਥੇਰਾ ਕੁਛ।
ਹੂੰ।